ਪੰਦਰਾਂ ਕਰਤੀ, ਪੰਦਰਾਂ ਤੋਂ ਦਸ ਹੀ ਕਰਤੀ।
ਫਿਰ ਆਪਣੀ ਆਪਣੀ ਸਰਕਾਰ ਚ ਸੀਗਾ ਜੀ, ਭਲਾ ਮਹੀਨਾ ਬਾਅਦ ਜਾ ਕੇ ਡਿਪੂ ਤੋਂ ਲਿਆ ਤੇ ਹੀ ਮਿਲ ਜਾਂਦੀ ਸੀ।
ਜਦੋਂ ਮਰਜ਼ੀ।
ਇੱਕ ਦਿਨ ਲੇਟ ਹੋ ਗਏ, ਕਹਿ ਦਿੰਦੇ ਕੋਟਾ ਹੀ ਮੁੱਕ ਗਿਆ ਜੀ।
ਸਹੀ ਗੱਲ ਹੈ। ਪਹਿਲਾਂ ਤਾਂ ਘਰ ਘਰ ਪਹੁੰਚ ਗਏ।
ਨਸ਼ਿਆਂ ਨੂੰ ਤਾਂ ਅਸੀਂ ਇੱਥੇ ਦੁਖੀ ਹੋਏ ਪਏ।
ਚਿੱਟਾ ਤਾਂ ਆਮ ਹੀ ਹੋ ਗਿਆ ਜੀ ਹੁਣ, ਚਿੱਟਾ ਤਾਂ ਆਮ ਹੀ ਖਤਮ ਕਰਤੇ ਨੌਜਵਾਨ। ਇੱਕ ਨਾ ਜੀ ਆ ਗਲੀਆਂ
ਰੋਟੀ ਪਾਣੀ ਚਲਾਇਆ ਚਿੱਟਾ ਦਾ ਜੀ।
ਹਾਂ।
ਆ ਗਲੀਆਂ ਨਾਲੀਆਂ ਦਾ ਮਸਲਾ ਚੱਲਦਾ ਹੀ ਰਹਿੰਦਾ ਜੀ ਇਹ ਤਾਂ। ਇੱਕ ਨਾ ਹੀ ਸਾਡੇ
ਫਸਲਾਂ ਦਾ ਮੁਆਵਜ਼ਾ ਸਰਕਾਰ ਦਿੰਦੀ ਸੀਗੀ, ਪਰ ਨਰਮੇ ਦੀ ਚੁਗਾਈ ਨਹੀਂ ਦਿੱਤੀ ਸੀ ਕਿਸੇ ਨੇ ਕਦੇ। ਬਾਦਲ ਸਾਹਿਬ ਨੇ ਸਾਰੇ ਦੇਸ਼ 'ਚ ਸਭ ਤੋਂ ਪਹਿਲਾਂ ਪੰਜਾਬ 'ਚ ਨਰਮੇ ਦੀ ਚੁਗਾਈ ਦਿੱਤੀ। ਦੇ ਮੁੰਡੇ ਦਾ ਮਾਰੀ ਜਾਂਦੇ ਨੌਜਵਾਨ, ਇੱਕ ਕੰਮ ਤਾਂ ਕੀਤਾ ਉਹਨਾਂ ਨੇ ਦੋ ਸਾਲਾਂ 'ਚ। ਜਿੰਨੇ ਮੁੰਡੇ ਇਹਨਾਂ ਨੇ ਮਾਰੇ ਨਸ਼ੇ ਨਾਲ, ਮੈਨੂੰ ਲੱਗਦਾ ਕਿਸੇ ਨੇ ਨਹੀਂ ਮਾਰੇ। ਐਡਾ ਨੁਕਸਾਨ ਕੀਤਾ ਇਹਨਾਂ ਨੇ ਪੰਜਾਬ ਦਾ। ਕਹਿੰਦੇ ਸੀ ਅਸੀਂ ਚਾਰ ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਤੇ ਹੁਣ ਤਾਂ ਚਾਰ ਸਾਲ ਵੀ ਹੋ ਜਾਣਗੇ, ਐਂ ਟੱਪ ਜਾਣਾ ਸਮਾਂ ਤਾਂ।
ਮਾਤਾ, ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਨਸ਼ਾ ਖਤਮ ਕਰ ਦਾਂਗੇ ਅਸੀਂ।
ਜੀ, ਕਿਹਾ ਸੀ।
ਤੇ ਹੋ ਗਿਆ ਖਤਮ?
ਨਾ ਜੀ, ਕਿੱਥੇ, ਸਰ ਤਾਂ ਬੰਦੇ ਮਰਦੇ ਆ।
ਤੇ ਜੇ ਗੱਲ ਜੇ ਗੱਲ ਕਰੀਏ ਜੇ ਗੱਲ ਕਰੀਏ ਹਜ਼ਾਰ ਰੁਪਿਆ ਦੇਣ ਦੀ ਗੱਲ ਕੀਤੀ ਸੀ ਔਰਤਾਂ ਨੂੰ, ਤੁਹਾਨੂੰ ਮਿਲਣ ਲੱਗ ਗਿਆ?
ਮਰ ਵੀ ਗਏ। ਮਰ ਵੀ ਜਾਣਗੇ। ਨਾ ਜੀ ਨਾ, ਕਿੱਥੇ, ਕੁਛ ਨਹੀਂ।
ਨੇੜੇ ਹੋ ਜਾਓ। ਤੇ ਜੇ ਵੋਟਾਂ ਮੰਗਣ ਆਏ ਤਾਂ ਫਿਰ ਤੁਸੀਂ ਉਹਨਾਂ ਨਾਲ ਸਵਾਲ ਜਵਾਬ ਕਰੋ।
ਉਹਨਾਂ ਨੂੰ ਆਹੀ ਕੁਛ ਕਵਾਂਗੇ ਕਿ ਸਾਨੂੰ ਕੁਛ ਵੀ ਨਹੀਂ ਮਿਲਦਾ, ਸਾਡੇ ਨਾਲ ਬਸ ਸੁਧਾਰ ਹੋਣੇ ਚਾਹੀਦੇ, ਨਸ਼ੇ ਬੰਦ ਹੋਣੇ ਚਾਹੀਦੇ ਆ, ਸਾਰਾ ਕੁਛ ਸਾਨੂੰ ਜਿਵੇਂ ਜਿਵੇਂ ਕਿਹਾ ਉਹਨਾਂ ਮਜਬੂਰੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਸਾਡੀ ਗੱਲ ਪੂਰੀ ਕਰਨੀ ਚਾਹੀਦੀ ਆ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ?
ਆਣੇ ਆ ਵੀ ਸਾਡੇ ਨਸ਼ੇ ਬੰਦ ਹੋਣੇ ਚਾਹੀਦੇ ਆ ਜੀ।
ਤੇ ਹੁਣ ਤਾਂ ਝਾੜੂ ਵਾਲਿਆਂ ਦੀ ਸਰਕਾਰ ਆ, ਉਹਨਾਂ ਨੇ ਵਾਅਦਾ ਵੀ ਕੀਤਾ ਸੀ ਨਸ਼ਾ ਅਸੀਂ ਬੰਦ ਕਰਾਂਗੇ।
ਵਾਲਿਆਂ ਨੇ ਤਾਂ ਸਾਡੇ ਬਾਹਲੇ ਕਰਤਾ, ਉਹਨੇ ਤਾਂ ਸਾਡੇ ਬਾਹਲੇ ਨਸ਼ੇ ਵੇਚਣ ਲਾਤਾ ਸਾਨੂੰ, ਹਰੇਕ ਬੱਚਾ ਬੱਚੀ ਵੇਚਦਾ।
ਤੇ ਜੇ ਗੱਲ ਕਰੀਏ, ਉਹਨਾਂ ਨੇ ਇੱਕ ਹਜ਼ਾਰ ਰੁਪਿਆ ਵੀ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ।
ਦਿੱਤਾਗਾ, ਕੁਛ ਨਹੀਂ ਦਿੱਤਾ ਉਹਨਾਂ ਨੇ। ਨਾ ਉਹਨਾਂ ਨੇ ਪੈਨਸ਼ਨ ਵਧਾਈ ਆ, ਨਾ ਉਹਨਾਂ ਨੇ ਨਾ ਉਹਨਾਂ ਨੇ ਪੈਨਸ਼ਨ ਵਧਾਈ ਆ, ਨਾ ਉਹਨਾਂ ਨੇ ਪੈਸੇ ਦਿੱਤੇ ਆ।
ਝਾੜੂ ਵਾਲੇ ਤਾਂ ਕਹਿੰਦੇ ਅਸੀਂ ਘਰ ਘਰ ਜਾ ਕੇ ਆਟਾ ਦੇਵਾਂਗੇ, ਤੁਹਾਡੇ ਘਰੇ ਆਉਣ ਲੱਗ ਗਿਆ?
ਸਾਡੇ ਤਾਂ ਨਹੀਂ ਆਉਂਦਾਗਾ। ਹਾਂ, ਸਾਡੇ ਨਹੀਂ ਆਉਂਦਾਗਾ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜੇ ਝਾੜੂ ਵਾਲਿਆਂ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਸੀਗਾ ਵੀ ਇੱਕ ਇੱਕ ਹਜ਼ਾਰ ਰੁਪਿਆ ਔਰਤਾਂ ਨੂੰ ਦੇਵਾਂਗੇ?
ਨਹੀਂ ਦਿੱਤਾ ਜੀ। ਜਿਹੜਾ ਰਾਸ਼ਨ ਆਉਂਦਾ ਜੀ, ਉਹ ਵੀ ਬੰਦ ਕਰਤਾ। ਪਰ ਤੀਹ ਕਿਲੋ ਦਿੰਦੇ ਸੀ, ਉਹ ਵੀ ਸਾਡਾ ਬੰਦ ਆ। ਇੱਕ ਦਿਨ ਨਹੀਂ ਜਾਂਦੇ, ਉਹ ਨਹੀਂ ਦਿੰਦੇ ਸਾਨੂੰ, ਆਖ ਦਿੰਦੇ ਮੁੱਕ ਗਿਆ। ਜੇ ਡੀਪੂ ਵਾਲਿਆਂ ਨੂੰ ਰਾਸ਼ਨ ਮਿਲੂਗਾ ਤਾਂ ਅੱਗੇ ਰਾਸ਼ਨ ਸਾਨੂੰ ਦੇਣਗੇ ਜੀ। ਨਹੀਂ ਦਿੱਤਾ। ਜਿਹੜੇ ਇਹਨਾਂ ਨੇ ਝਾੜੂ ਵਾਲਿਆਂ ਨੇ ਵਾਅਦੇ ਕੀਤੇ, ਸਾਰੇ ਮੁੱਕਰ ਗਏ।
ਤੇ ਝਾੜੂ ਵਾਲਿਆਂ ਨੇ ਤਾਂ ਕਿਹਾ ਸੀਗਾ ਵੀ ਨਸ਼ਾ ਅਸੀਂ ਬੰਦ ਕਰ ਦਾਂਗੇ।
ਆਵਾਂ ਜੀ, ਹੱਟੀਆਂ ਤੇ ਵੇਚਦਾ, ਹੱਟੀਆਂ ਤੇ ਚਿੱਟਾ, ਹੱਟੀਆਂ ਤੇ ਵੇਚਦਾ ਚਿੱਟਾ, ਸਾਡੇ ਬੱਚੇ ਮਰ ਗਏ।
ਜਿਹੜੇ ਖਾ ਖਾ ਨਸ਼ੇ, ਜਿਨ੍ਹਾਂ ਦੇ ਇੱਕ ਇੱਕ ਪੋਤਾ ਨਾ, ਸਭ ਦੇ ਘਰ ਘਰ ਨਸ਼ਾ ਆਮ ਆ ਜੀ, ਚਿੱਟਾ ਆਮ।
ਮੰਨ ਲਓ ਹੁਣ ਪਿੰਡ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਝਾੜੂ ਵਾਲੇ ਵੀ ਆਉਣਗੇ, ਉਹਨਾਂ ਨਾਲ ਸਵਾਲ ਜਵਾਬ ਕਰੋ ਜੀ।
ਨਹੀਂ ਜੀ, ਹੱਥ ਬੱਧੇ ਸਾਡੇ ਤਾਂ। ਨਹੀਂ, ਝਾੜੂ ਫੇਰ ਤਾਂ ਅਸੀਂ ਨਹੀਂ ਕੁਛ ਕੁਛ ਵੀ ਕਰਦੇ। ਜਿਹੜੇ ਵਾਅਦੇ ਨਹੀਂ ਨਾ ਸਾਡੇ ਪੂਰੇ ਕੀਤੇ, ਬਲਜੀਤ ਕੌਰ ਵੋਟਾਂ ਵੇਲੇ ਤਾਂ ਸਾਡੇ ਪੈਰੀ ਹੱਥ ਲਾਉਂਦੀ ਸੀ, ਹੁਣ ਸਾਡੇ ਆ ਕੇ ਵੀ ਨਹੀਂ ਖੜਦੀ। ਵੋਟਾਂ ਲੈ ਕੇ ਸਾਡੇ ਕੋਈ ਆ ਕੇ ਨਹੀਂ ਖੜਦਾ।
ਉਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਸਾਨੂੰ ਕੋਈ ਵੀ ਮਿਲ ਸਕਦਾ।
ਹਾਂ, ਆਮ ਲੋਕ ਬਹੁਤ ਆਮ ਨਸ਼ਾ ਕਰਤਾ ਦਿੱਤਾ, ਹੋਰ ਕੀ ਕਰ ਦੇਣਗੇ? ਆਮ ਤਾਂ ਹੋਇਆ ਪਿਆ ਨਸ਼ਾ, ਹੋਰ ਕੀ ਕੀਤਾ? ਹੋਰ ਤਾਂ ਕੋਈ ਨਾ ਸਾਨੂੰ ਆਟੇ ਤੋਂ ਸਿਵਾਇਆ ਕੋਈ ਦਾਲ ਨਹੀਂ ਮਿਲਦੀ, ਕੋਈ ਚੌਲ ਨਹੀਂ ਮਿਲਦੇ, ਕੋਈ ਤੇਲ ਨਹੀਂ ਮਿਲਦਾ, ਕੱਲਾ ਆਟਾ ਸਾਡੇ ਸਿਰ 'ਚ ਪਾ ਦੇਣ ਲਿਆ ਕੇ, ਹੋਰ ਤਾਂ ਕੁਛ ਮਿਲਦਾ ਨਹੀਂ ਸਾਨੂੰ ਇੱਥੋਂ। ਚਿੱਟਾ ਲੈ ਲਓ ਘਰ ਘਰ, ਜਿੰਨਾ ਮਰਜ਼ੀ ਲੈ ਲਓ।
ਇਹ ਤਾਂ ਝਾੜੂ ਵਾਲਿਆਂ ਦੀ ਸਰਕਾਰ ਆ, ਤਾਂ ਕਹਿੰਦੇ ਅਸੀਂ ਬੰਦ ਹੀ ਕਰਤਾ।
ਹਾਂ ਹਾਂ, ਬੰਦ ਕਰਤਾ ਜੀ। ਅਮਲ ਖਰਾਣੇ 'ਚ ਵੇਖ ਲੈਣ ਆ ਕੇ ਕਿੰਨਾ ਕੁ ਬੰਦ ਆ ਇਹ, ਵੇਖ ਲੈਣ ਆ ਕੇ। ਹਾਂ, ਨਿੱਕੇ ਨਿੱਕੇ ਬੱਚੇ ਐਡੇ ਐਡੇ ਲੱਗੇ ਪਏ ਆ ਮਾਵਾਂ ਦੇ, ਅੱਧੇ ਪਚੱਧੇ ਤਾਂ ਮਰ ਗਏ, ਅੱਧੇ ਪਚੱਧੇ ਖਾਈ ਜਾਂਦੇ ਆ, ਉਹ ਵੀ ਮਰ ਜਾਣਗੇ ਜਿਹੜੇ ਖਾਈ ਜਾਂਦੇ। ਇਹ ਚਿੱਟਾ ਬੰਦ ਕਰੋ ਜੀ, ਬੰਦ ਕਰੋ ਚਿੱਟਾ। ਪੰਜ ਕਿਲੋ ਕਣਕ ਦਿੰਦੇ ਆ, ਕਿੱਥੇ ਤੀਹ ਕਿਲੋ ਦਿੰਦੇ ਸੀ। ਜੇ ਪੰਜ ਕਿਲੋ ਤੋਂ ਵੀ ਇੱਕ ਦਿਨ ਨਹੀਂ ਜਾਈਦਾ, ਉਹ ਵੀ ਨਹੀਂ ਦਿੰਦੇ, ਉਹ ਵੀ ਬੰਦ ਕਰ ਦਿੰਦੇ। ਆਖਦੇ ਮੁੱਕ ਗਈ। ਜੇ ਡੀਪੂ ਵਾਲਿਆਂ ਕੋਲ ਹੋਊਗੀ ਤਾਂ ਡੀਪੂ ਵਾਲੇ ਦੇਣਗੇ, ਡੀਪੂ ਵਾਲਿਆਂ ਦੇ ਘਰੇ ਖਾਣ ਤਾਂ ਪੱਟੀ ਨਹੀਂ ਵੀ ਉਹ ਦੇਣਗੇ। ਡੀਪੂਆਂ 'ਚ ਕਣਕ ਆਉਣੀ ਚਾਹੀਦੀ ਆ, ਕੋਈ ਸਾਨੂੰ ਹੋਰ ਵੀ ਆਉਣਾ ਚਾਹੀਦਾ।
ਐਮਐਲਏ ਸਾਹਿਬ, ਅੱਜ ਪਿੰਡ ਅਬੁਲ ਖੁਰਾਣਾ ਦੇ ਵਿੱਚ ਲੋਕ ਸਭਾ ਹਲਕਾ ਤੋਂ ਅਕਾਲੀ ਦਲ ਦੇ ਉਮੀਦਵਾਰ ਆ ਜਿਹੜੇ ਬੋਬੀ ਸਿੰਘ ਮਾਨ, ਉਹਨਾਂ ਦੇ ਹੱਕ ਵਿੱਚ ਤੁਸੀਂ ਪ੍ਰਚਾਰ ਕਰਨ ਪਹੁੰਚੇ ਸੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਜੀ?
ਅੱਜ ਮੈਂ ਪਿੰਡ ਅਬੁਲ ਖੁਰਾਣੇ ਨੁੱਕੜ ਮੀਟਿੰਗਾਂ ਕਰ ਰਿਹਾ ਹਾਂ ਬਾਈ ਬੋਬੀ ਮਾਨ ਜੀ ਦੇ ਹੱਕ 'ਚ, ਤੇ ਮੈਂ ਗਰੀਬ ਪਰਿਵਾਰਾਂ ਨੂੰ ਮਿਲਿਆ, ਦੋ ਤਿੰਨ ਮੀਟਿੰਗਾਂ ਹੋਈਆਂ ਤੇ ਗਰੀਬ ਪਰਿਵਾਰਾਂ 'ਚ ਬੜੀ ਨਮੋਸ਼ੀ ਹੈ, ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਗਰੀਬਾਂ ਨੇ ਬੜੇ ਆਸ ਉਮੀਦ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਅੱਜ ਉਹਨਾਂ ਦੀ ਕੋਈ ਵੀ ਆਸ ਪੂਰੀ ਨਹੀਂ ਹੋਈ। ਸਭ ਤੋਂ ਵੱਡੀ ਤੰਗੀ ਪਿੰਡ ਅਬੁਲ ਖੁਰਾਣਾ ਤੇ ਬਾਕੀ ਸਾਰੇ ਇਲਾਕੇ ਦੀ ਇੱਕੋ ਹੀ ਹੈ, ਜਿਹੜਾ ਅੱਜ ਨਸ਼ਾ ਘਰ ਘਰ ਮਿਲ ਰਿਹਾ ਹੈ, ਮਾਵਾਂ ਦੇ ਨੌਜਵਾਨ ਪੁੱਤ ਮਰ ਰਹੇ ਹੈ। ਇਸ ਗੱਲ ਤੋਂ ਸਾਰਾ ਇਲਾਕਾ, ਪਿੰਡ ਅਬੁਲ ਖੁਰਾਣਾ ਵੀ ਤੇ ਸਾਰਾ ਇਲਾਕਾ ਬਹੁਤ ਪਰੇਸ਼ਾਨ ਹੈ। ਅੱਜ ਬਾਕੀ ਸਹੂਲਤਾਂ ਤਾਂ ਪਿੱਛੇ ਰਹਿ ਗਈ ਗੱਲ, ਸਾਰੇ ਇੱਕੋ ਗੱਲ ਕਹਿੰਦੇ ਆ ਵੀ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਬਚਾਇਆ ਜਾਵੇ, ਇਹ ਨਸ਼ੇ ਜਿਹੜੇ ਹੈਗੇ ਇਹ ਫੌਰੀ ਤੌਰ ਤੇ ਬੰਦ ਕਰੇ ਜਾਣ। ਅੱਜ ਸਭ ਤੋਂ ਵੱਡਾ ਮੁੱਦਾ ਇਹ ਹੈਗਾ।
ਜੇ ਐਮਐਲਏ ਸਾਹਿਬ ਗੱਲ ਕਰੀਏ, ਭਗਵੰਤ ਮਾਨ ਸਾਹਿਬ ਕਹਿੰਦੇ ਤਾਂ ਜਦੋਂ ਸਾਡੀ ਸਰਕਾਰ ਆਈ ਨਸ਼ਾ ਤਾਂ ਅਸੀਂ ਹਫ਼ਤੇ ਦੇ ਵਿੱਚ ਹੀ ਬੰਦ ਕਰ ਦੇਣਾ।
ਹਫਤਾ ਪਤਾ ਨਹੀਂ ਉਹ ਕਦੋਂ ਆਊਗਾ, ਦੋ ਢਾਈ ਸਾਲ ਤਾਂ ਟੱਪ ਗਏ, ਹਜੇ ਤੱਕ ਤਾਂ ਉਹ ਹਫਤਾ ਆਇਆ ਨਹੀਂ ਜਦੋਂ ਭਗਵੰਤ ਮਾਨ ਜੀ ਨਸ਼ਾ ਬੰਦ ਕਰਨਗੇ। ਪਰ ਉਹ ਨਸ਼ਾ ਕਿੱਥੇ ਬੰਦ ਕਰਨਾ, ਉਹ ਤਾਂ ਆਪ ਆ ਬਠਿੰਡੇ ਆਪਾਂ ਵੇਖਿਆ, ਪਤਾ ਨਹੀਂ ਕਿਹੜਾ ਨਸ਼ਾ ਕੀਤਾ ਸੀਗਾ, ਪਹਿਲਾਂ ਪਾਣੀ ਪੀਤਾ, ਫਿਰ ਉਹੀ ਜੂਠਾ ਪਾਣੀ ਸਿਰ ਤੇ ਪਾ ਲਿਆ ਤੇ ਫਿਰ ਪਤਾ ਨਹੀਂ ਕੀ ਹੋਰ ਹੀ ਇਸ਼ਾਰੇ ਜੇ ਕਰਨ ਲੱਗ ਪਏ ਸੀਗੇ, ਪਤਾ ਨਹੀਂ ਕੀ ਕਰਦੇ ਸੀਗੇ। ਮੁੱਖ ਮੰਤਰੀ ਵਾਲਿਆਂ ਦਾ ਕੋਈ ਗੱਲ ਵੀ ਹੈ ਨਹੀਂ ਉਹਨਾਂ 'ਚ।
ਜਿਹੜਾ ਬੰਦਾ ਆਪ ਹੀ ਸਾਰਾ ਦਿਨ ਨਸ਼ੇ 'ਚ ਰਹਿੰਦਾ ਹੈ, ਉਹਨੇ ਪੰਜਾਬ ਦੇ ਨਸ਼ੇ ਕਿੱਥੇ ਬੰਦ ਕਰਨੇ ਹੈ? ਇਹ ਤਾਂ ਪੰਜਾਬ ਦੇ ਲੋਕ ਦੁਬਾਰਾ ਕੋਈ ਫੈਸਲਾ ਲੈਣਗੇ, ਬਦਲਾਅ ਲਿਆਉਣਗੇ, ਫੇਰ ਹੀ ਇਹ ਨਸ਼ੇ ਬੰਦ ਹੋਣ ਦੀ ਉਮੀਦ ਹੈ।
ਐਮਐਲਏ ਸਾਹਿਬ, ਇੱਕ ਗੱਲ ਜੇ ਇੱਥੇ ਉਹਨਾਂ ਨੇ ਗੱਲ ਕੀਤੀ ਸੀ, ਨਿੱਕੇ ਬੱਚਿਆਂ ਨੂੰ ਜਿਹੜਾ ਆਂਗਣਵਾੜੀ ਸੈਂਟਰਾਂ ਦੇ ਵਿੱਚ ਰਾਸ਼ਨ ਦਿੱਤਾ ਜਾਂਦਾ, ਉਹ 'ਚ ਮਿਲਾਵਟ ਆ ਰਹੀ ਹੈ, ਹੁਣ ਤੁਹਾਨੂੰ ਬੀਬੀਆਂ ਦੱਸ ਰਹੀਆਂ ਸੀਗੀਆਂ।
ਇੱਥੇ ਮੈਨੂੰ ਪਿੰਡ ਅਬੁਲ ਖੁਰਾਣੇ ਕਈ ਬੀਬੀਆਂ ਮਿਲੀਆਂ ਹੈ, ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਦੇ ਬੱਚਿਆਂ ਨੂੰ ਬਹੁਤ ਹੀ ਮਾੜਾ ਜਿਹੜਾ ਹੈਗਾ ਖੁਰਾਕ ਹੈ, ਉਹ ਆਂਗਣਵਾੜੀ ਸੈਂਟਰਾਂ ਤੋਂ ਮਿਲ ਰਹੀ ਹੈ। ਬਹੁਤ ਹੀ ਦੁੱਖ ਦੀ ਗੱਲ ਹੈ। ਜਿਹੜੇ ਆਪਣੇ ਮਲੋਟ ਤੋਂ ਐਮ ਐਲ ਏ ਹੈ, ਜਿਹੜੇ ਇਸ ਵੇਲੇ ਮੌਜੂਦਾ ਮੰਤਰੀ ਵੀ ਹੈ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਹਾਡਾ ਮਹਿਕਮਾ ਹੈ, ਤੁਹਾਡੀ ਜ਼ਿੰਮੇਵਾਰੀ ਹੈ ਤੇ ਤੁਹਾਡੇ ਹੁੰਦਿਆਂ ਹੋਇਆਂ ਜਿਹੜੇ ਪੰਜਾਬ ਦੇ ਗਰੀਬ ਬੱਚੇ ਹੈ, ਅਬੁਲ ਖੁਰਾਣੇ ਪਿੰਡ ਮੈਂ ਖੜ੍ਹਾ ਹੁਣ ਇਸ ਵੇਲੇ, ਜੇ ਬੱਚਿਆਂ ਨੂੰ ਅੱਜ ਮਾੜਾ ਖੁਰਾਕ ਮਾੜੀ ਖੁਰਾਕ ਜਾ ਰਹੀ ਹੈ ਤਾਂ ਇਹ ਬਹੁਤ ਅਫਸੋਸ ਵਾਲੀ ਗੱਲ ਹੈ। ਜੇ ਬੱਚੇ ਜਿੱਥੋਂ ਮਤਲਬ ਵੀ ਉਹਨਾਂ ਦੀ ਨੀਂਹ ਸ਼ੁਰੂ ਹੋਣੀ ਹੈ, ਜੇ ਛੋਟੇ ਬੱਚੇ ਹੈ, ਜੇ ਉਦੋਂ ਹੀ ਉਹਨਾਂ ਨੂੰ ਖੁਰਾਕ ਮਾੜੀ ਮਿਲ ਗਈ ਤਾਂ ਉਹਨਾਂ ਦਾ ਭਵਿੱਖ ਕੀ ਬਣੂਗਾ? ਵੱਡੇ ਹੋ ਕੇ ਉਹ ਕੀ ਕਰ ਲੈਣਗੇ ਜਦੋਂ ਸ਼ੁਰੂ 'ਚ ਹੀ ਉਹਨਾਂ ਨੂੰ ਖੁਰਾਕ ਮਾੜੀ ਮਿਲੀ? ਤਾਂ ਮੈਂ ਬੇਨਤੀ ਕਰਦਾ ਮੰਤਰੀ
ਧੰਨਵਾਦ।
ਇੱਕ ਕੀੜੇ ਵਾਲਾ ਮੁੱਦਾ ਜੀ।
ਸਾਹਿਬਾਂ ਨੂੰ ਖੁਰਾਕ ਵਧੀਆ ਦੇਣ। ਤੇ ਨਾਲ ਨਾਲ ਇੱਥੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਆਟਾ ਆ ਨਵੀਂ ਸਕੀਮ ਚਲਾਈ ਹੈ ਜਿਹੜੀ ਇਹਨਾਂ ਨੇ, ਭਗਵੰਤ ਮਾਨ ਸਰਕਾਰ ਨੇ, ਆਟਾ ਦੇ ਰਹੀ ਹੈ ਥੈਲੀਆਂ 'ਚ ਪਾ ਪਾ ਕੇ, ਉਹ ਆਟੇ ਆਟੇ 'ਚ ਵੀ ਬੜੀ ਮਿਲਾਵਟ ਹੈ। ਉਹਦੇ 'ਚ ਪਿੱਛੇ ਤਾਂ ਇਹਨਾਂ ਨੂੰ ਜਿਹੜਾ ਆਟਾ ਮਿਲਿਆ ਉਹਦੇ 'ਚ ਪਿੱਛੋਂ ਹੀ ਕੀੜੇ ਵੀ ਸੀਗੇ, ਤੇ ਇਹੋ ਜਿਹੀ ਗੰਦੀ ਕਣਕ ਖਾ ਕੇ ਤਾਂ ਲੋਕਾਂ ਨੇ ਬਿਮਾਰ ਹੀ ਹੋਣਾ, ਇਹੋ ਜਿਹਾ ਗੰਦਾ ਆਟਾ ਖਾ ਕੇ। ਸੋ ਸਰਕਾਰ ਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਆਟਾ ਦੇਣਾ ਹੀ ਨਹੀਂ ਚਾਹੀਦਾ, ਕਣਕ ਦਿਓ ਤਾਂ ਕਿ ਅਗਲੇ ਨੂੰ ਪਤਾ ਹੋਵੇ ਵੀ ਚੰਗੀ ਮਾੜੀ ਕਣਕ ਉਹ ਦੇਖ ਸਕੇ ਆਪਦੀ ਅੱਖੀ। ਜੇ ਮਾੜੀ ਹੋਵੇ ਤਾਂ ਉਹ ਉੱਥੇ ਹੀ ਡਿਪੂ 'ਤੇ ਹੀ ਵਾਪਸ ਕਰੇ। ਤੇ ਜਦੋਂ ਆਟਾ ਆ ਜਾਂਦਾ ਪਤਾ ਹੀ ਨਹੀਂ ਉਹ ਕਿ ਕਿਸ ਚੀਜ਼ ਦਾ ਬਣਿਆ ਨਹੀਂ ਬਣਿਆ, ਫਿਰ ਉਹਦੇ 'ਚ ਉਹਦੀ ਸ਼ੈਲਫ ਲਾਈਫ ਬੜੀ ਘੱਟ ਹੈ, ਉਹ 'ਚ ਕੀੜੇ ਛੇਤੀ ਪੈ ਜਾਂਦੇ ਹੈ, ਪਤਾ ਨਹੀਂ ਕੀ ਉਹਦੇ 'ਚ ਚੌਲਾਂ ਦਾ ਆਟਾ ਮਿਲਾਉਂਦੇ ਆ ਕਿ ਕੀ ਮਿਲਾਉਂਦੇ ਆ, ਕੀੜੇ ਪਈ ਜਾਂਦੇ ਆ। ਸੋ ਇਹ ਇਹ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਗਰੀਬਾਂ ਨਾਲ ਧੱਕਾ ਨਾ ਕਰੋ, ਉਹਨਾਂ ਨੂੰ ਮਿਲਾਵਟੀ ਜਿਹੜਾ ਹੈ। ਅੱਛਾ, ਪਿੰਡ ਅਬੁਲ ਖੁਰਾਣਾ ਇੱਕ ਹੋਰ ਸਮੱਸਿਆ ਇੱਥੋਂ ਦੀਆਂ ਜਿਹੜੀਆਂ ਮਾਤਾਵਾਂ ਭੈਣਾਂ ਉਹਨਾਂ ਨੇ ਲਿਆਂਦਾ ਹੈ ਕਿ ਇੱਥੇ ਪੀਣ ਵਾਲਾ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਇੱਥੇ ਜਿਹੜਾ ਹੈਗਾ ਪਾਣੀ ਹੈ ਉਹ ਨਹਿਰੀ ਪਾਣੀ ਨਹੀਂ ਦਿੱਤਾ ਜਾ ਰਿਹਾ ਲੋਕਾਂ ਨੂੰ ਘਰਾਂ 'ਚ ਪੀਣ ਵਾਸਤੇ, ਕੱਸੀ ਦਾ ਪਾਣੀ ਨਹੀਂ ਆ ਰਿਹਾ, ਇਹਨਾਂ ਨੂੰ ਬੋਰ ਦਾ ਪਾਣੀ ਪਿਆਇਆ ਜਾ ਰਿਹਾ ਜਿਹੜਾ ਪੀਣ ਯੋਗ ਹੈ ਵੀ ਨਹੀਂ। ਉਹ ਬੋਰ ਦਾ ਪਾਣੀ ਲੋਕਾਂ ਦੇ ਘਰਾਂ 'ਚ ਜਾ ਰਿਹਾ ਤੇ ਲੋਕਾਂ ਨੂੰ ਲੋਕਾਂ ਲੋਕਾਂ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ, ਬਿਮਾਰੀ ਦਾ ਕਾਰਨ ਬਣ ਰਿਹਾ ਹੈ। ਇਹਦੇ ਨਾਲ ਨਾਲ ਮੇਰੇ ਇੱਥੇ ਕਈ ਬੀਬੀਆਂ ਮੈਨੂੰ ਮਿਲੀ ਮਿਲੀਆਂ, ਬੰਦੇ ਵੀ ਮਿਲੇ, ਉਹਨਾਂ ਨੇ ਇਹ ਵੀ ਦੱਸਿਆ ਵੀ ਤਕਰੀਬਨ ਇੱਕ ਸਾਲ ਹੋ ਗਿਆ ਨਰੇਗਾ ਦਾ ਕੰਮ ਵੀ ਨਹੀਂ ਚੱਲਿਆ। ਦੱਸੋ, ਸੌ ਦਿਨਾਂ ਦੀ ਗਰੰਟੀ ਹੈ ਕੰਮ ਦੀ, ਸਰਕਾਰ ਵੱਲੋਂ ਗਰੰਟੀ ਹੈ ਵੀ ਸੌ ਦਿਨ ਦਾ ਕੰਮ ਅਸੀਂ ਦੇਣਾ ਹੀ ਦੇਣਾ ਹੈ। ਤੇ ਸਭ ਤੋਂ ਜ਼ਿਆਦਾ ਗਰੀਬ ਮਹਿਲਾ ਦਾ ਮਲੋਟ ਹਲਕੇ 'ਚ ਅਬੁਲ ਖੁਰਾਣੇ ਪਿੰਡ ਹੈ, ਤੇ ਇੱਥੇ ਹੀ ਨਹੀਂ ਜੇ ਕੰਮ ਦੇ ਪਾ ਰਹੀ ਸਰਕਾਰ, ਫਿਰ ਬਾਕੀ ਪਿੰਡਾਂ 'ਚ ਤਾਂ ਇਹਨਾਂ ਨੇ ਦੇਣਾ ਹੀ ਕੀ ਹੈ। ਅੱਜ ਜੇ ਕੋਈ ਇੱਥੇ ਨਰੇਗਾ ਦਾ ਕੰਮ ਚੱਲੇ, ਗਰੀਬ ਆਪਦਾ ਕਮਾਈ ਕਰ ਸਕਣ ਤਾਂ ਆਪਦਾ ਢਿੱਡ ਵੀ ਭਰ ਲੈਣਗੇ, ਫਿਰ ਉਹਨਾਂ ਨੂੰ ਸਰਕਾਰ ਵੱਲ ਵੇਖਣ ਦੀ ਲੋੜ ਵੀ ਨਹੀਂ। ਪਰ ਸਰਕਾਰ ਨਰੇਗਾ ਨਾ ਚਲਾ ਕੇ ਗਰੀਬਾਂ ਦਾ ਇਹ ਹੱਕ ਖੋਹ ਰਹੀ ਹੈ।
ਧੰਨਵਾਦ ਜੀ।
ਬਸ ਅਸੀਂ ਤਾਂ ਸਰਪੰਚ।